ਅੱਜ ਜਿਹੜਾ ਦੇਸ਼ ਲੈਵਲ ਤੇ ਹੀ 26 ਜਨਵਰੀ ਨੂੰ ਸੰਯੁਕਤ ਕਿਸਾਨ ਮੋਰਚਾ ਵੱਲੋਂ ਟਰੈਕਟਰ ਮਾਰਚ ਕੀਤਾ ਜਾ ਰਿਹਾ, ਉਹਦੇ ਸਬੰਧ 'ਚ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ SKM ਦੀਆਂ ਮੀਟਿੰਗਾਂ ਨੇ। ਤਰਨਤਾਰਨ ਦੇ ਗਾਂਧੀ ਪਾਰਕ ਵਿੱਚ SKM ਨਾਲ ਸੰਬੰਧਿਤ ਸਮੂਹ ਜਥੇਬੰਦੀਆਂ ਦੇ ਆਗੂ ਸਾਹਿਬਾਨ ਇੱਥੇ ਇਕੱਠੇ ਹੋਏ ਆ। ਅੱਜ ਦੀ ਮੀਟਿੰਗ ਜਿਹੜੀ ਆ, ਉਹ ਸਰਦਾਰ ਮਨਜੀਤ ਸਿੰਘ ਬੱਗੂ ਦੇ ਪ੍ਰਧਾਨਗੀ ਹੇਠ ਹੋਈ ਹੈ ਤੇ ਇਹਦੇ 'ਚ ਫੈਸਲਾ ਕੀਤਾ ਗਿਆ ਵੀ 26 ਮਾਰਚ ਨੂੰ ਜਿਹੜਾ ਟਰੈਕਟਰ ਮਾਰਚ, ਸੌਰੀ, 26 ਜਨਵਰੀ ਨੂੰ ਜਿਹੜਾ ਟਰੈਕਟਰ ਮਾਰਚ ਹੋ ਰਿਹਾ, ਉਹ ਤਰਨਤਾਰਨ ਦੀਆਂ ਸਾਰੀਆਂ ਤਹਿਸੀਲਾਂ 'ਚ ਕੀਤਾ ਜਾਊਗਾ। ਖਡੂਰ ਸਾਹਿਬ, ਪੱਟੀ, ਭਿੱਖੀਵਿੰਡ, ਤਰਨਤਾਰਨ, ਝਬਾਲ ਏਰੀਏ 'ਚ ਇਹਨਾਂ ਸਾਰਿਆਂ ਥਾਵਾਂ ਤੇ ਵਿਸ਼ਾਲ ਟਰੈਕਟਰ ਮਾਰਚ ਹੋਊ, ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਮੈਸੇਜ ਦਿੱਤਾ ਜਾ ਸਕੇ ਵੀ ਇਸ ਵੇਲੇ ਜਿਹੜੀ ਕੇਂਦਰ ਸਰਕਾਰ ਆ, ਉਹ ਨਵੇਂ ਖੇਤੀ ਖਰੜੇ ਦੇ ਨਾਂ ਤੇ ਕਿਵੇਂ ਉਹ ਲੋਕ ਮਾਰੂ ਪੁਰਾਣੇ ਤਿੰਨੇ ਕਾਨੂੰਨ ਲਾਗੂ ਕਰ ਰਹੀ ਹੈ, ਜਿਸ ਦੇ ਨਾਲ ਸਿਰਫ ਕਿਸਾਨਾਂ ਦੀ ਤਬਾਹੀ ਨਹੀਂ ਗੀ, ਉਹ ਮਜ਼ਦੂਰਾਂ ਦੀ ਵੀ ਤਬਾਹੀ ਹੈ, ਛੋਟੇ ਵਪਾਰੀਆਂ ਦੀ ਵੀ ਤਬਾਹੀ ਆ, ਹੋਰ ਛੋਟੇ ਕਾਰੋਬਾਰੀਆਂ ਸਾਰਿਆਂ ਦੀ ਤਬਾਹੀ ਹੈ। ਇਹਦੀ ਸਭ ਤੋਂ ਵੱਡੀ ਮਿਸਾਲ ਇਹ ਆ ਵੀ ਪਿਛਲੇ ਸਾਲ ਜਿਹੜੀ ਕਣਕ 22 ਰੁਪਈਏ ਮੰਡੀਆਂ 'ਚੋਂ ਖਰੀਦੀ ਹੈ, ਕਿਉਂਕਿ ਦੇਸ਼ ਦੇ ਬਹੁਤ ਸਾਰੇ ਥਾਵਾਂ ਤੇ ਖੁੱਲ੍ਹੀ ਵਪਾਰੀ ਕਣਕ ਖਰੀਦਦੇ, ਜਿਹੜੇ 22 ਤੋਂ ਵੀ ਘੱਟ 15, 1600, 1300 ਤੱਕ ਖਰੀਦਦੇ ਰਹੇ ਨੇ, ਉਹ ਇਸ ਵੇਲੇ 40 ਰੁਪਈਏ ਕਿਲੋ ਤੱਕ ਪਹੁੰਚ ਗਈ। ਅੰਦਾਜ਼ਾ ਕਰੋ ਵੀ ਇੱਕ ਸਾਲ 'ਚ ਉਹ ਦੁੱਗਣਾ ਪੈਸਾ ਕਮਾ ਰਹੇ ਆ ਤੇ ਸਰਕਾਰ ਨੇ ਜਿਹੜੇ ਆਪਣੇ ਗੋਦਾਮ ਆ, ਉਹਨਾਂ ਨੂੰ ਬੰਦ ਕੀਤਾ ਤੇ ਇਹਦੇ ਨਾਲ ਜਿੰਨੇ ਲੋਕ ਮੁੱਲ ਲੈ ਕੇ ਖਾਣ ਵਾਲੇ ਆ, ਸਾਡੇ ਦੇਸ਼ ਵਿੱਚ ਮੈਜੋਰਟੀ ਲੋਕ, ਬਹੁ ਗਿਣਤੀ ਲੋਕਾਂ ਨੇ ਆਟਾ ਮੁੱਲ ਲੈਣਾ ਹੁੰਦਾ, ਉਹ ਸਾਰੇ ਦੇ ਸਾਰੇ ਇਸ ਵੇਲੇ ਲੁੱਟ ਦਾ ਸ਼ਿਕਾਰ ਹੋਏ ਪਏ ਆ। ਬਾਕੀ ਚੀਜ਼ਾਂ ਤੇ ਵੀ ਇਹੋ ਕੁਝ ਹੀ ਹੋ ਰਿਹਾ। ਸਬਜ਼ੀ ਇਸ ਵੇਲੇ ਗੋਭੀ ਬਹੁਤ ਬੁਰੀ ਤਰ੍ਹਾਂ ਰੁਲ ਰਹੀ ਹੈ। ਕਿਸਾਨ ਨੂੰ ਮਤਲਬ ਜੇ ਉਹਨੂੰ ਖਤਮ ਵੀ ਕਰੇ ਤਾਂ ਵੀ ਉਹਨੂੰ ਪੈਸੇ ਪੈਣ ਡਏ ਆ, ਇੰਨੀ ਮੰਦੀ ਹਾਲਤ ਆ। ਉਹਦਾ ਵੀ ਕਾਰਨ ਇਹ ਹੈ ਵੀ ਕਿ ਸਰਕਾਰ ਵੱਲੋਂ ਸਟੋਰੇਜ ਦਾ ਪ੍ਰਬੰਧ ਨਹੀਂ, ਕੋਈ MSP ਨਹੀਂ, ਕੋਈ MRP ਨਹੀਂ ਗੀ। ਸੋ ਇਹਨਾਂ ਗੱਲਾਂ ਨੂੰ ਲੈ ਕੇ ਜਿਹੜੀ ਵੀ ਇਸ ਵੇਲੇ ਕਾਰਪੋਰੇਟ ਨੇ ਮੂੰਹ ਟੱਡ ਕੇ ਤੇ ਸਰਕਾਰਾਂ ਨੇ ਉਹਨੂੰ ਖੁੱਲ੍ਹ ਦਿੱਤੀ ਹੈ ਲੋਕਾਂ ਨੂੰ ਲੁੱਟਣ ਦੀ, ਉਹਦੇ ਖਿਲਾਫ ਜਿਹੜਾ ਕਿਸਾਨ ਮੋਰਚਾ ਜਨਤਕ ਅੰਦੋਲਨ ਚਲਾ ਰਿਹਾ, ਉਹਦਾ ਜਿਹੜਾ ਅੱਜ ਐਕਸ਼ਨ ਉਲੀਕਿਆ ਗਿਆ ਤਰਨਤਾਰਨ 'ਚੋਂ ਕਿਵੇਂ ਸਫਲ ਹੋਵੇ। ਔਰ ਇਸ ਤੋਂ ਇਲਾਵਾ ਅੱਜ ਜਦੋਂ ਮੈਂ ਪਿਛਲੀ ਵਾਰੀ ਮੋਦੀ ਪੰਜਾਬ 'ਚ ਆਇਆ ਸੀ ਤੇ ਉੱਥੇ ਕਿਸਾਨਾਂ ਦੇ ਝੂਠੇ ਪਰਚੇ ਪੁਲਿਸ ਨੇ ਦਾਖਲ ਕਰਤੇ 302 ਦਾ। 302 ਦਾ ਤਾਂ ਮਤਲਬ ਇਹ ਹੁੰਦਾ ਵੀ ਜਦੋਂ ਪੂਰਾ ਕਿਸੇ ਨੂੰ ਕਤਲ ਕਰਨ ਦੇਣ ਦੇ ਇਰਾਦੇ ਨਾਲ ਹਮਲਾ ਕਰਦਾ, ਪਰ ਉਹ ਕੋਈ ਇਹੋ ਜਿਹੀ ਗੱਲ ਵੀ ਨਹੀਂ, ਕਿਸਾਨ ਨੇੜੇ ਤੇੜੇ ਵੀ ਨਹੀਂ।
25 ਸਾਥੀਆਂ ਦੇ ਬਾਈ ਨੇਮ ਆ, ਬਾਕੀ ਸੈਂਕੜੇ ਸਾਥੀਆਂ ਤੇ ਅਣਪਛਾਤੇ ਕਰਕੇ ਉਹ ਜਿਹੜਾ ਇਰਾਦਾ ਕਤਲ ਦਾ ਕੇਸ ਪਾਇਆ ਗਿਆ, ਉਹਦੀ ਨਿੰਦਾ ਵੀ ਕਰਦੇ ਆ ਤੇ ਸਰਕਾਰ ਨੂੰ ਆਹਨੇ ਵੀ ਇਹੋ ਜਿਹੇ ਕੋਝੇ ਹੱਥਕੰਡੇ ਜਿਹੜੇ ਆ ਉਹ ਕਰਨੇ ਵਾਪਸ ਕਰੇ, ਕਿਉਂਕਿ ਲੋਕਾਂ ਦੀਆਂ ਜਾਇਜ਼ ਮੰਗਾਂ ਲਈ ਪ੍ਰਧਾਨ ਮੰਤਰੀ, ਰਾਸ਼ਟਰਪਤੀ, ਮੁੱਖ ਮੰਤਰੀ ਕਿਸੇ ਅੱਗੇ ਵੀ ਖਲੋਣਾ, ਕਿਸੇ ਸੜਕ ਤੇ ਪ੍ਰੋਟੈਸਟ ਕਰਨਾ ਸਾਡੇ ਹਿੰਦੁਸਤਾਨ ਦਾ ਸੰਵਿਧਾਨ ਇਜਾਜ਼ਤ ਦਿੰਦਾ। ਕੁਦਰਤੀ ਜਿਹੜਾ ਨਿਆਂ ਹੈ ਉਹ ਵੀ ਮੁੱਢਲੀ ਸ਼ਰਤ ਆ, ਉਹਦੇ 'ਚ ਵੀ ਇਹ ਆ। ਦੂਜਾ ਜਿਹੜਾ ਹੁਣ ਉਗਰਾਹਾਂ ਜਥੇਬੰਦੀ ਦੇ ਸਾਥੀਆਂ ਤੇ ਕੇਸ ਹੋਇਆ ਸਮੇਤ ਉਗਰਾਹਾਂ ਦੇ, ਉਹ ਮਾਲਵੇ ਦੇ ਮਿਉਂਦ ਪਿੰਡ ਦੇ ਵਿੱਚ ਜਿਹੜੀ ਉਹ ਪ੍ਰਸ਼ਾਸਨ ਧੱਕੇ ਨਾਲ ਜ਼ਮੀਨ ਖੋਹਣੀ ਚਾਹੁੰਦਾ, ਸੈਂਕੜੇ ਏਕੜ ਜਿਹੜੀ ਉੱਥੋਂ ਦਾ ਲੋਕਾਂ ਦੇ ਰੋਟੀ ਰੋਜ਼ੀ ਦਾ ਸਵਾਲ ਆ, ਉਹਦੇ ਤੇ ਵੀ ਪ੍ਰੋਟੈਸਟ ਕਰਨ ਦਾ, ਕੋਈ ਗੱਲ ਸੁਣਨ ਦਾ ਅਧਿਕਾਰ ਨਹੀਂ। ਅੱਜ ਕੱਲ੍ਹ ਅਦਾਲਤਾਂ ਵੀ ਇਦਾਂ ਦੇ ਫੈਸਲੇ ਦਿੰਦੀਆਂ ਨੇ ਜਿਹੜੀਆਂ ਕੁੱਲ ਮਿਲਾ ਕੇ ਪਬਲਿਕ ਦੇ ਖਿਲਾਫ ਜਾਂਦੇ ਆ। ਸੋ ਉਹ ਵੀ ਅੰਨ੍ਹੇਵਾਹ ਕੇਸ ਦਰਜ ਕਰ ਦੇਣਾ, ਕਿਉਂਕਿ ਪੁਲਿਸ ਦੇ ਹੱਥ 'ਚ ਹੁੰਦਾ, ਉਹ ਆਪੇ ਸੱਟਾਂ ਵੀ ਲਾ ਲੈਂਦੇ ਆ ਤੇ ਆਪੇ ਲੋਕਾਂ ਦੇ ਕੇਸ ਦਰਜ ਕਰ ਦਿੰਦੇ ਆ। ਸੋ ਉਹਦੀ ਨਿੰਦਾ ਵੀ ਕਰਦੇ ਆ ਤੇ ਇਹ ਵਾਪਸ ਲੈਣ ਦੀ ਗੱਲ ਕਰਦੇ ਆ ਤੇ ਨਾਲ ਹੀ ਜਨਤਾ ਨੂੰ ਅਪੀਲ ਕਰਦੇ ਆ ਵੀ 26 ਜਨਵਰੀ ਦਾ ਜਿਹੜਾ ਅੰਦੋਲਨ ਆ, ਇਹ ਸਾਡੇ ਭਾਰਤ ਦੇ ਇਤਿਹਾਸ 'ਚ ਇਹਦੀ ਬਹੁਤ ਵੱਡੀ ਮਹੱਤਤਾ। ਉਹਦਾ ਕਾਰਨ ਕੀ ਆ? 26 ਜਨਵਰੀ ਨੂੰ ਸਾਡੇ ਗਣਤੰਤਰ ਦਿਵਸ ਹੁੰਦਾ, ਜਿੱਦਣ ਸੰਵਿਧਾਨ ਲਾਗੂ ਹੁੰਦਾ, ਕਿ ਸਾਡੇ ਦੇਸ਼ ਦਾ ਕਾਨੂੰਨ ਜਿਹੜਾ ਉਹ ਹਰ ਇੱਕ ਨੂੰ ਬੋਲਣ ਦੀ ਆਜ਼ਾਦੀ ਦਿੰਦਾ, ਹਰ ਇੱਕ ਨੂੰ ਆਪਣੇ ਕੰਮ ਦੀ ਆਜ਼ਾਦੀ ਦਿੰਦਾ, ਹਰ ਇੱਕ ਨੂੰ ਪ੍ਰੋਟੈਸਟ ਕਰਨ ਦੀ ਆਜ਼ਾਦੀ ਦਿੰਦਾ, ਹਰ ਇੱਕ ਨੂੰ ਆਪਣੇ ਸਮਝ ਅਨੁਸਾਰ ਆਪਣਾ ਧਰਮ, ਆਪਣੇ ਰੀਤੀ ਰਿਵਾਜ ਮੰਨਣ ਦੀ ਆਜ਼ਾਦੀ ਦਿੰਦਾ। ਅੱਜ ਉਹਨੂੰ ਵੀ ਖਤਰਾ ਤੇ ਕਿਰਤ ਕਰਨ ਵਾਲੇ ਲੋਕ ਜਿਹੜੇ ਆ, ਚਾਹੇ ਉਹ ਖੇਤਾਂ 'ਚ ਕੰਮ ਕਰਨ ਵਾਲੇ ਕਿਸਾਨ ਆ, ਕਾਰਖਾਨਿਆਂ 'ਚ ਕਰਨ ਵਾਲੇ ਮਜ਼ਦੂਰ ਆ, ਪਿੰਡਾਂ 'ਚ ਕੰਮ ਕਰਨ ਵਾਲੇ ਮਜ਼ਦੂਰ ਆ, ਜਾਂ ਵੱਖ-ਵੱਖ ਕਿਰਤੀ ਵਰਗ ਆ, ਸਾਰਿਆਂ ਦੀ ਅੱਜ ਕੱਲ੍ਹ ਜਿੱਦਾਂ ਦੀ ਲੁੱਟ ਹੋ ਰਹੀ ਆ, ਜਿੰਨਾ ਤਕੜਾ ਹਮਲਾ ਸਾਡੀ ਐਜੂਕੇਸ਼ਨ ਤੇ, ਸਕੂਲਾਂ ਦੀ ਐਜੂਕੇਸ਼ਨ ਤੇ, ਉਹਦੀ ਸਭ ਤੋਂ ਵੱਡੀ ਉਦਾਹਰਨ ਕੀ ਆ? ਪੰਜਾਬ ਦਾ ਮੁੱਖ ਮੰਤਰੀ 118 ਸਕੂਲਾਂ ਦੀ ਐਡ ਕਰਦਾ ਤੇ ਪੰਜਾਬ ਦੇ ਵਿੱਚ 2000 ਤੋਂ ਉੱਤੇ ਸਰਕਾਰੀ ਸਕੂਲ ਆ। ਹੁਣ ਜਦੋਂ ਤੁਸੀਂ 118 ਸਕੂਲ ਦੀ ਗੱਲ ਕਰੋਗੇ ਤੇ ਬਾਕੀ ਜਿਹੜੇ ਸਕੂਲ ਆ 2000 ਤੋਂ ਉੱਤੇ, ਉਹਨਾਂ ਦਾ ਕੌਣ ਜ਼ਿੰਮੇਵਾਰ ਆ? ਸੋ ਇਦਾਂ ਦੀਆਂ ਬੜੀਆਂ ਅਜੀਬ ਕਿਸਮ ਦੀਆਂ ਹਾਲਤਾਂ ਚਾਰ ਚੁਫੇਰੇ ਪੈਦਾ ਹੋ ਰਹੀਆਂ। ਬੇਰੁਜ਼ਗਾਰੀ ਇੰਨੀ ਜ਼ਿਆਦਾ ਆ, ਸਭ ਤੋਂ ਮਾੜੀ ਸਥਿਤੀ ਅੱਜ ਪੰਜਾਬ 'ਚ ਗੈਂਗਸਟਰਵਾਦ, ਲੁੱਟਾਂ ਖੋਹਾਂ, ਚੋਰੀਆਂ, ਡਾਕੇ, ਨਸ਼ੇ, ਸਾਡੀ ਜਵਾਨੀ ਤਬਾਹ ਹੋਈ ਪਈ ਹੈ। ਔਰ ਜੇ ਅੱਜ ਸਾਡੀ ਜਵਾਨੀ ਨੂੰ ਰੁਜ਼ਗਾਰ ਮਿਲਦਾ ਹੋਵੇ ਤੇ ਅਸੀਂ ਦਾਅਵੇ ਨਾਲ ਕਹਿ ਸਕਦੇ ਹਾਂ, ਨਾ ਕੋਈ ਗੈਂਗਸਟਰ ਬਣੇਗਾ, ਨਾ ਕੋਈ ਚੋਰ ਬਣੂਗਾ, ਨਾ ਕੋਈ ਕਿਸੇ ਦਾ ਵੀ ਜੀਅ ਨਹੀਂ ਕਰਦਾ ਵੀ ਉਹ ਆਪਣੀ ਮਾੜੀ ਜ਼ਿੰਦਗੀ ਜੀਵੇ। ਬੇਰੁਜ਼ਗਾਰੀ ਦੀ ਇੰਤਹਾ ਕਰਕੇ ਤੇ ਸਾਡੇ ਉਹ ਨੌਜਵਾਨਾਂ ਨੂੰ ਪਤਾ ਨਹੀਂ ਉਹ ਕਿੰਨੇ ਅਸਲਾ ਕਿੱਥੋਂ ਆਉਂਦਾ, ਕੌਣ ਫੜਾਉਂਦਾ। ਇੰਨਾ ਇੰਨਾ ਮਹਿੰਗਾ ਅਸਲਾ ਗਰੀਬ ਘਰਾਂ ਦੇ ਮੁੰਡਿਆਂ ਨੂੰ ਵੀ ਫੜਾ ਫੜਾ ਕੇ ਉਹਨਾਂ ਚੋਰ ਡਾਕੂ ਬਣਾਈ ਜਾਂਦੇ ਆ। ਇਹਦੀ ਕੋਈ ਪੜਤਾਲ ਹੀ ਕਰਨ ਲਈ ਤਿਆਰ ਨਹੀਂ ਗਾ ਵੀ ਇੰਨਾ ਮਹਿੰਗਾ ਅਸਲਾ, ਵਿਦੇਸ਼ੀ ਅਸਲਾ ਉਹਨਾਂ ਕੋਲ ਕਿਵੇਂ ਪਹੁੰਚ ਰਿਹਾ, ਕੌਣ ਪਹੁੰਚਾ ਰਿਹਾ। ਅਰਬਾਂ ਰੁਪਈਆਂ ਦੀ ਹੀਰੋਇਨ, ਸਮੈਕ ਉਹ ਜਦੋਂ ਫੜੀ ਜਾਂਦੀ ਆ, ਪਾਈ ਕਿਸੇ ਮਜ਼ਦੂਰ ਦੇ ਜਾਂ ਗਰੀਬ ਕਿਸਾਨ ਦੇ ਮੁੰਡੇ ਦੇ ਨਾਂ ਲੱਗਦੀ ਆ, ਕਿਉਂਕਿ ਉਹ ਹੀ ਪਹੁੰਚਾਉਣ ਵਾਲਾ ਹੁੰਦਾ ਤੇ ਉਹ ਆਉਂਦੀ ਅਰਬਾਂ ਰੁਪਈਏ ਖਰਚਦਾ ਕੌਣ ਆ, ਉਹਦਾ ਕੋਈ ਨਾਂ ਤੱਕ ਨਹੀਂ ਲੈਣ ਲਈ ਤਿਆਰ। ਇਸ ਕਰਕੇ ਸਾਡਾ ਪੰਜਾਬ, ਸਾਡਾ ਦੇਸ਼ ਜਦੋਂ ਤਬਾਹੀ ਦੇ ਕੰਢੇ ਤੇ ਆ, ਉਦੋਂ ਸੰਯੁਕਤ ਕਿਸਾਨ ਮੋਰਚਾ, ਜਿਹਨੂੰ ਸਰਕਾਰ, ਭਾਰਤ ਦੀ ਸਰਕਾਰ ਵੀ ਪੰਜਾਬ ਦੀ ਕਿਸੇ ਨਾ ਕਿਸੇ ਤਰ੍ਹਾਂ ਆਨੇ ਬਹਾਨੇ ਬਦਨਾਮ ਕਰਨ ਤੇ ਤੁੱਲੀ ਆ, ਤੇ ਉਹਨੂੰ ਇਹ ਡਰ ਪਿਆ ਹੁੰਦਾ ਵੀ SKM ਕਿਉਂਕਿ ਹਿੰਦੁਸਤਾਨ ਦੀਆਂ ਸਾਰੀਆਂ ਸਟੇਟਾਂ 'ਚ ਸਾਰੇ ਕਿਸਾਨਾਂ ਦੀ, ਮਜ਼ਦੂਰਾਂ ਦੀ ਅਗਵਾਈ ਕਰਦਾ, ਇਹਦੇ ਤੋਂ ਡਰ ਲੱਗਦਾ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਅੰਦੋਲਨ ਇਕੱਲੇ ਕਿਸਾਨਾਂ ਦਾ ਨਹੀਂ, ਸਾਰੇ ਮਿਹਨਤਕਸ਼ ਪਬਲਿਕ ਦਾ, ਤੇ ਇਸ ਕਰਕੇ ਸਾਰਿਆਂ ਨੂੰ 26 ਨੂੰ ਮੈਦਾਨ 'ਚ ਆਉਣਾ ਚਾਹੀਦਾ, ਪੂਰਾ ਸਾਥ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।